ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਚੌਂਤਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮਸ਼ਾਲਾ ਬਣਾ ਕੇ ਸਤ ਕਰਤਾਰ ਦਾ ਸਿਮਰਨ ਕਰਨ ਲੱਗੇ। ਧੰਨ ਸਤਿਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਿਓ ਦਾ ਭੈ ਸਦਾ ਵਾਸਤੇ ਦੂਰ ਕੀਤਾ, ਲੋਕ ਸੁਖੀ ਤੇ ਪਰਲੋਕ ਸੁਹੇਲੇ ਹੋਏ ਉਹ ਨਗਰ ਵਾਸੀ। ਘਰ ਵੱਲ ਮੋੜਾ ਤੇ ਰਾਏ ਬੁਲਾਰ ਨੂੰ ਤਾਰਨਾ। ਗੁਰੂ ਜੀ ਨੇ ਕੱਛ ਦੇਸ਼ ਦਾ ਸਾਰਾ ਦੌਰਾ ਕੀਤਾ। ਮੰਦਰਾਂ ਤੋਂ ਪੁੱਜ ਕੇ ਸ਼ਹਿਰ ਪਹੁੰਚੇ ਪੁੱਜ ਪਹੁੰਚੇ ਪੁੱਜ ਹੁਣ ਵੀ ਉਸ ਵੇਲੇ ਵੀ ਕੱਛ ਦੀ ਰਾਜਧਾਨੀ ਸੀ। ਮੁਸਲਮਾਨ ਨਵਾਬ ਰਾਜ ਕਰਦਾ ਸੀ। ਸਤ ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਜੀ ਕੱਛ ਨੂੰ ਛੱਡ ਕੇ ਸਿੰਧ ਦਾ ਥੋੜ੍ਹੇ ਇਲਾਕੇ ਦੇ ਰਿਆਸਤ ਬਹਾਲ ਬਹਾਵਲਪੁਰ ਦੇ ਵਿੱਚ ਹੀ ਹੁੰਦੇ ਹੋਏ ਮੁਲਤਾਨ ਸ਼ਹਿਰ 'ਚ ਪਹੁੰਚ ਗਏ। ਰਾਜ ਦੇ ਵਿੱਚ ਤਲੱਬਾ ਆਇਆ। ਇੱਥੋਂ ਦੇ ਸੱਜਣ ਠੱਗ ਨੂੰ ਪਹਿਲਾਂ ਸੁਧਾਰ ਗਏ ਸਨ। ਦੂਸਰੀ ਵਾਰ ਆ ਕੇ ਦੇਖਿਆ ਕਿ ਕੀ ਉਹ ਠੀਕ ਧਰਮ ਕਿਰਤ ਕਰਦਾ ਹੈ ਜਾਂ ਪੁਰਾਣੀ ਕਿਰਤ ਠੱਗੀ ਹੀ ਮਾਰਦਾ ਹੈ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਉਹਦੇ ਡੇਰੇ ਪਹੁੰਚੇ ਤਾਂ ਦੇਖ ਕੇ ਬਹੁਤ ਪ੍ਰਸੰਨ ਹੋਏ। ਸੱਚਮੁੱਚ ਸੱਜਣ ਹੁਣ ਲੋਕਾਂ ਦਾ ਸੱਜਣ ਸੀ। ਆਏ ਗਏ ਰਾਹੀ ਦੀ ਸੇਵਾ ਕਰਦਾ। ਧਰਮਸ਼ਾਲਾ ਤੇ ਮਸੀਤ ਉਸੇ ਤਰ੍ਹਾਂ ਕਾਇਮ ਸੀ, ਪਰ ਪਾਸਿਓਂ ਸਤ ਕਾਇਮ ਸੀ, ਪਰ ਪਾਸਿਓਂ ਸਤ ਕਰਤਾਰ ਦੀ ਧੁਨ ਆਉਂਦੀ। ਗੁਰੂ ਜੀ ਨੂੰ ਆਇਆਂ ਸੁਣ ਕੇ ਉਹ ਆਪਣੇ ਆਸਣ ਤੋਂ ਉੱਠਿਆ ਤੇ ਗੁਰੂ ਜੀ ਦੇ ਚਰਨੀਂ ਜਾ ਡਿੱਗਾ। ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਆਪਣੇ ਧੰਨ ਭਾਗ ਸਮਝੇ। ਉਸ ਨੂੰ ਗੁਰਮਤਿ ਦਾ ਹੋਰ ਉਪਦੇਸ਼ ਕਰ ਦੇ ਕੇ ਗੁਰੂ ਜੀ ਬਾਹਰ ਦੇ ਇਲਾਕੇ ਆਪਣੇ ਵਤਨ ਗਏ। ਭੋਏ ਦੀ ਤਲਵੰਡੀ ਆ ਪਹੁੰਚੇ।
ਕਈਆਂ ਸਾਲਾਂ ਪਿੱਛੋਂ ਦੇਸ ਦੇਸੰਤਰਾਂ ਦਾ ਰਟਨ ਕਰਕੇ ਗਏ ਸਨ। ਕਈਆਂ ਪਛਾਣਿਆ ਤੇ ਕਈਆਂ ਪਛਾਣਿਆ ਹੀ ਨਾ। ਮਰਦਾਨਾ ਆਪਣੇ ਘਰਦਿਆਂ ਨੂੰ ਮਿਲਿਆ। ਗੁਰੂ ਜੀ ਦੇ ਘਰ ਵੀ ਆਉਣ ਦਾ ਪਤਾ ਲੱਗ ਗਿਆ। ਮਾਤਾ ਜੀ, ਪਿਤਾ ਕਾਲੂ ਜੀ ਬਹੁਤ ਬਿਰਧ ਹੋ ਗਏ ਸਨ ਤੇ ਰਾਤ ਦਿਨੇ ਪੁੱਤਰ ਦੀ ਉਡੀਕ ਕਰਦੇ ਸਨ। ਆ ਕੇ ਮਿਲੇ ਤੇ ਪੁੱਤਰ ਨੂੰ ਛਾਤੀ ਨਾਲ ਲਾ ਕੇ ਨਿਹਾਲ ਹੋਏ। ਜਗਤ ਗੁਰੂ ਜੀ ਮਾਂ ਬਾਪ ਦੇ ਚਰਨਾਂ ਉੱਤੇ ਮੱਥਾ ਟੇਕਦੇ ਸਤਿਕਾਰ ਕੀਤਾ, ਘਰ ਗਏ, ਆਪਣੇ ਦੌਰੇ ਦੇ ਹਾਲ ਦੱਸੇ। ਰਾਏ ਬੁਲਾਰ ਬਿਮਾਰ ਸੀ। ਉਸ ਦੀ ਆਯੂ ਬਹੁਤ ਲੰਮੀ ਹੋ ਚੁੱਕੀ ਸੀ। ਉਹ ਉੱਠ ਕੇ ਨਹੀਂ ਤੁਰ ਸਕਦੇ ਸਨ। ਇਸ ਕਰਕੇ ਗੁਰੂ ਜੀ ਆਪਣੇ ਰਾਏ ਬੁਲਾਰ ਦੇ ਘਰ ਗਏ। ਰਾਏ ਬੁਲਾਰ ਦਾ ਹਿਰਦਾ ਖਿੜ ਗਿਆ। ਧੰਨ ਭਾਗ, ਮੇਰੇ ਘਰ ਖੁਦਾ ਆਇਆ, ਮੇਰੇ ਧੰਨ ਭਾਗ, ਮਰਨ ਤੋਂ ਪਹਿਲਾਂ ਸੱਚੇ ਮੁਰਸ਼ਦ ਦੇ ਦਰਸ਼ਨ ਹੋ ਗਏ। ਮੈਂ ਤਰ ਗਿਆ, ਮੈਂ ਬਲਿਹਾਰ ਜਾਵਾਂ, ਜਿਨੀ ਰਾਹੀਂ ਆਏ ਜੇ। ਇਉਂ ਆਖਦਾ ਹੋਇਆ ਉਹ ਮਾਹਾ ਨਾਲ ਉੱਠ ਕੇ ਕੂਕਿਆ। ਗੁਰੂ ਜੀ ਨੇ ਸਤ ਕਰਤਾਰ ਆਖ ਕੇ ਰਾਏ ਬੁਲਾਰ ਨੂੰ ਬਾਣੀ ਸੁਣਾਈ। ਉਹਦਾ ਜਨਮ ਮਰਨ ਕੱਟਿਆ। ਥੋੜ੍ਹੇ ਸਮੇਂ ਪਿੱਛੋਂ ਉਹ ਚਲਾਣਾ ਕਰ ਗਿਆ। ਰਾਏ ਬੁਲਾਰ ਗੁਰੂ ਜੀ ਦਾ ਪਹਿਲਾ ਸਿੱਖ ਸੀ। ਮਾਂ ਬਾਪ ਨੂੰ ਮਿਲਣ ਪਿੱਛੋਂ ਗੁਰੂ ਜੀ ਭੈਣ ਨਾਨਕੀ ਜੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਨੂੰ ਗਏ। ਸ਼ਹਿਰ ਦੇ ਦਰਵਾਜ਼ੇ ਕੋਲ ਜਾਂਦਿਆਂ ਹੀ ਸਭ ਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਨਿਰੰਕਾਰੀ ਜੀ ਆ ਪਹੁੰਚੇ ਹਨ। ਜੰਗਲ ਦੀ ਅੱਗ ਵਾਂਗ ਜ਼ਬਾਨੋਂ ਖ਼ਬਰ ਸ਼ਹਿਰ ਦੇ ਹਰ ਘਰ ਵਿੱਚ ਅੱਪੜ ਗਈ। ਬੇਬੇ ਨਾਨਕੀ ਜੀ ਨੂੰ ਵਧਾਈਆਂ ਮਿਲੀਆਂ ਕਿ ਉਹਦਾ ਮਹਾਂਪੁਰਖ ਵੀਰ ਆਇਆ ਹੈ। ਸੁਲਤਾਨਪੁਰ ਦਾ ਨਵਾਬ ਦੌਲਤ ਖਾਂ ਜਿਉਂਦਾ ਸੀ। ਗੁਰੂ ਜੀ ਦਾ ਆਉਣਾ ਸੁਣ ਕੇ ਉਸ ਨੂੰ ਵੀ ਚਾਅ ਚੜ੍ਹ ਗਏ। ਭਾਈਆ ਜੀ, ਭੈਣ ਜੀ ਤੇ ਹੋਰ ਸਿੱਖਾਂ ਸੇਵਕਾਂ ਨੂੰ ਮਿਲ ਕੇ ਵਿਹਲੇ ਹੋਏ।
ਪ੍ਰੇਮ ਦੇ ਬੱਧੇ ਹੋਏ ਗੁਰੂ ਨਾਨਕ ਜੀ ਨਵਾਬ ਦੇ ਮਹਿਲਾਂ ਵਿੱਚ ਉਹਨਾਂ ਨੂੰ ਜਾ ਮਿਲੇ। ਨਵਾਬ ਨੂੰ ਜਵਾਬੀ ਦਾ ਹੰਕਾਰ ਛੱਡ ਦਿੱਤਾ। ਉਹ ਉੱਠ ਕੇ ਗੁਰੂ ਜੀ ਦੇ ਚਰਨੀਂ ਗਿਆ। ਪ੍ਰੇਮ ਨਾਲ ਕੋਲ ਬੈਠ ਕੇ ਬਚਨ ਬਿਲਾਸ ਕਰਦਾ ਰਿਹਾ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਹੇ ਖੁਦਾ ਰੂਪ ਮੁਰਸ਼ਦ, ਇੱਥੇ ਰਹੋ। ਹੁਣ ਤੁਸਾਂ ਦੇ ਪੁੱਤਰ ਵੀ ਜਵਾਨ ਹੋਣ ਲੱਗੇ ਹਨ। ਫੇ ਬਹੁਤ ਫਿਰ ਲਿਆ ਜੇ, ਦੇਸਾਂ ਪਰਦੇਸਾਂ ਦੀ ਸੈਰ ਕਰ ਚੁੱਕੇ ਜੇ, ਹੁਣ ਘਰ ਬੈਠ ਜਾਵੋ। ਜਿੰਨੀ ਦੌਲਤ ਖਰਚਣ ਵਾਸਤੇ ਚਾਹੀਏ, ਹਾਜ਼ਰ ਹੈ, ਮੈਂ ਸੇਵਾ ਕਰਾਂਗਾ। ਮੇਰੇ ਮਹੱਲ, ਮੇਰਾ ਰਾਜ, ਮੇਰਾ ਖਜ਼ਾਨਾ ਆਪ ਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਨਵਾਬ ਸਾਹਿਬ, ਕਰਤਾ ਮੈਂ ਕਰਤਾਰ ਦਾ ਸੇਵਕ ਹਾਂ। ਜੋ ਕਰਤਾਰ ਦੀ ਮਰਜ਼ੀ ਹੁੰਦੀ ਹੈ, ਸੋ ਕਰਦਾ ਹੈ। ਪਾਪਾਂ ਨਾਲ ਗਰਸੀ ਸ੍ਰਿਸ਼ਟੀ ਪੁਕਾਰ ਰਹੀ ਹੈ। ਭਰਮਾਂ, ਪਖੰਡਾਂ, ਵਹਿਮਾਂ ਤੇ ਪਾਪਾਂ ਨਾਲ ਆਮ ਲੋਕ ਪੀੜਤ ਹਨ। ਅਜੇ ਕਈਆਂ ਦੇਸ਼ਾਂ ਦਾ ਦੌਰਾ ਕਰਨਾ ਹੈ। ਜੀਵਨ ਦੇ ਅੰਤਲੇ ਦਿਨਾਂ ਤੱਕ ਧਰਮ ਦਾ ਪ੍ਰਚਾਰ ਕਰਨਾ ਹੈ। ਕਰਤਾਰ ਦਾ ਹੁਕਮ ਕੋਈ ਨਹੀਂ ਮੋੜ ਸਕਦਾ। ਗੁਰੂ ਜੀ ਨੇ ਤਿਸ ਪਰਥਾਏ ਸ਼ਬਦ ਉਚਾਰਿਆ, ਪਰਮਾਤਮਾ ਦੀ ਲਿਖੀ ਕਿਰਤ ਨੂੰ ਕੋਈ ਨਹੀਂ ਮੇਟ ਸਕਦਾ। ਮੈਨੂੰ ਕੀ ਪਤਾ ਅੱਗੇ ਕੀ ਹੋਣਾ ਹੈ। ਜੋ ਪਰਮਾਤਮਾ ਦਾ ਭਾਣਾ ਹੈ, ਉਹ ਕੁਝ ਹੋਵੇਗਾ, ਹੋਰ ਕੁਝ ਨਹੀਂ ਹੋ ਸਕਦਾ। ਸਭ ਕੁਝ ਕਰਨੇ ਵਾਲਾ ਉਹ ਮੇਰਾ ਪਰਮਾਤਮਾ ਹੈ, ਜਿਸ ਦੇ ਹੁਕਮ ਵਿੱਚ ਤੁਰੇ ਫਿਰਦੇ ਹਾਂ, ਉਹਦੇ ਨਾਮ ਦੀ ਯਾਦ ਕਰਵਾਉਂਦੇ ਹਾਂ। ਤੁਸਾਂ ਦੀ ਮਿਹਰ ਹੈ ਜੋ ਮੇਰਾ ਸਤ ਕਰਤਾਰ ਕਰਦੇ ਤੇ ਆਪਣੀ ਦੌਲਤ ਮੈਨੂੰ ਖਰਚਣ ਵਾਸਤੇ ਦਿੰਦੇ ਜੇ। ਜੋ ਕੁਝ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਦੇਣਾ ਜੇ, ਉਹ ਕੁਝ ਭੁੱਖਿਆਂ ਨੰਗਿਆਂ ਨੂੰ ਖਵਾਵੋ। ਸਦਾ ਵਰਤ ਲਾਇਆ ਕਰੋ। ਅੰਤਮ ਦਿਨ ਹਨ, ਬੁਢੇਪਾ ਆ ਰਿਹਾ ਹੈ। ਇਹੋ ਵੇਲਾ ਹੈ ਜਦੋਂ ਖੁਦਾ ਨੂੰ ਚੇਤੇ ਰੱਖਿਆ ਜਾ ਸਕਦਾ ਹੈ। ਖੁਦਾ ਦਾ ਸਿਮਰਨ ਕਰੋ।
ਮਹੀਨਾ ਪੂਰਾ ਗੁਰੂ ਜੀ ਸੁਲਤਾਨਪੁਰ ਰਹੇ। ਸਵੇਰੇ ਸ਼ਾਮ ਨੂੰ ਕੀਰਤਨ ਹੁੰਦਾ ਰਿਹਾ। ਸਤਸੰਗ ਵਿੱਚ ਗੁਰੂ ਜੀ ਆਪਣੇ ਲੰਮੇਰੇ ਸਫ਼ਰ ਦੇ ਹਾਲਾਤ ਦੱਸਦੇ ਰਹੇ। ਕਰਤਾਰ ਨੇ ਫਿਰ ਹੁਕਮ ਕੀਤਾ, ਪਿਆਰੇ ਨਾਨਕ, ਉੱਠ, ਦੁਖੀ ਜੀਵਾਂ ਦਾ ਉਧਾਰ ਕਰ। ਦੂਰ ਕਿਤੇ ਦੁਖੀ ਰੋ ਰੋ ਕੇ ਤੈਨੂੰ ਯਾਦ ਕਰ ਰਿਹਾ ਹੈ। ਇੱਕ ਤਾਂ ਬੈਠਣ ਦਾ ਵੇਲਾ ਨਹੀਂ। ਇਹ ਹੁਕਮ ਕਰਤਾਰ ਵੱਲੋਂ ਜਗਤ ਗੁਰੂ ਨੂੰ ਮਿਲਿਆ। ਮਾਝੇ ਦੇ ਨੇੜੇ ਨੇੜੇ ਨਗਰਾਂ, ਜੰਗਲਾਂ ਤੇ ਸ਼ਹਿਰਾਂ ਵਿੱਚ ਰੋ ਰਹੇ ਦੁਖੀਆਂ ਨੂੰ ਸ਼ਾਂਤੀ ਬਖਸ਼ਣ ਵਾਸਤੇ ਗੁਰੂ ਜੀ ਭੈਣ ਨਾਨਕੀ ਜੀ ਕੋਲੋਂ ਆਗਿਆ ਮੰਗੀ। ਭੈਣ ਜੀ ਨੇ ਅੱਗੋਂ ਉੱਤਰ ਦਿੱਤਾ, ਮੇਰੇ ਧਰਮੀ ਵੀਰ, ਮੈਂ ਨਹੀਂ ਰੋਕਦੀ। ਜਿੱਧਰ ਕਰਤਾਰ ਦਾ ਹੁਕਮ ਹੈ, ਉਧਰ ਜਾਓ, ਦੁਖੀਆਂ ਦੇ ਦੁੱਖ ਦੂਰ ਕਰੋ। ਮੇਰੇ ਕੋਲ ਛੇਤੀ ਆ ਜਾਇਆ ਕਰੋ, ਮੈਂ ਰਾਤ ਦਿਨੇ ਯਾਦ ਕਰਦੀ ਰਹਿੰਦੀ ਹਾਂ। ਜਗਤ ਗੁਰੂ ਜੀ ਮੈਦਾਨੀ ਪੰਜਾਬ ਦੇ ਇਲਾਕੇ ਵਿੱਚ ਸੱਤ ਧਰਮ ਦਾ ਪ੍ਰਚਾਰ ਕਰਨ ਵਾਸਤੇ ਸੁਲਤਾਨਪੁਰ ਤੋਂ ਰਵਾਨਾ ਹੋਏ। ਕੋਹੜੀ ਦਾ ਕੋਹੜ ਦੂਰ ਕੀਤਾ। ਪਾਕ ਪਟਨ ਤੋਂ ਹੋ ਕੇ ਗੁਰੂ ਜੀ ਨੀਲੀ ਬਾਰ ਤੇ ਜੰਗਲਾਂ ਤੇ ਸ਼ਹਿਰਾਂ ਵਿੱਚੋਂ ਦੁਖੀ ਜੀਵਾਂ ਨੂੰ ਤਾਰਦੇ ਹੋਏ ਇੱਕ ਨਗਰ ਪਹੁੰਚੇ। ਇਹ ਨਗਰ ਪੱਕਾ ਕਸਬਾ ਸੀ। ਉਸ ਨਗਰ ਵਿੱਚ ਕਈ ਧਰਮਸ਼ਾਲਾ ਤੇ ਠਾਕਰ ਦੁਆਰੇ ਸਨ। ਸ਼ਾਹੂਕਾਰਾਂ ਦੀਆਂ ਹਵੇਲੀਆਂ ਤੇ ਅੰਤ ਨਹੀਂ ਸੀ ਆਉਂਦਾ। ਅੰਤਰਜਾਮੀ ਗੁਰੂ ਜੀ ਘਟ ਘਟ ਦੇ ਜਾਣਨਹਾਰ ਦਾਤਾਰ। ਆ ਗਿਆ ਵੈਦ ਰੋਗੀਆਂ ਦਾ, ਸੱਚਾ ਵੈਦ ਕਸਬੇ ਵੱਲ ਨਹੀਂ ਗਿਆ, ਉੱਚੇ ਮੰਦਰਾਂ ਵੱਲ ਧਿਆਨ ਨਹੀਂ ਕੀਤਾ, ਸਗੋਂ ਸ਼ਹਿਰੋਂ ਬਾਹਰ ਇੱਕ ਉਜਾੜ ਵੱਲ ਤੁਰ ਪਏ। ਕਸਬੇ ਤੋਂ ਕੋਹ ਦੂਰ ਇੱਕ ਖੂਹ ਸੀ ਤੇ ਖੂਹ ਤੇ ਕਾਨਿਆਂ ਦੀ ਛੰਨ ਸੀ। ਐਸੀ ਕਾਨਿਆਂ ਦੀ ਛੰਨ ਸੀ ਜੋ ਬਾਰਿਸ਼ ਵੇਲੇ ਵੀ ਚੋ ਨਹੀਂ ਸੀ ਸਕਦੀ। ਛੰਨ ਬੰਨ੍ਹਣ ਵਾਲਿਆਂ ਨੇ ਬਹੁਤੇ ਪੈਸੇ ਦੇ ਕੇ ਛੰਨ ਤਿਆਰ ਕਰਵਾਈ ਗਈ ਸੀ, ਕਿਉਂਕਿ ਚੰਗੇ ਰੱਜ ਪੁੱਜ ਘਰਾਣੇ ਦਾ ਗੱਭਰੂ ਨੂੰ ਕੋਹੜ ਹੋ ਗਿਆ ਸੀ। ਕੋਹੜ ਦਾ ਇਲਾਜ ਕਰਨ ਵਾਲਾ ਕੋਈ ਵੀ ਨਹੀਂ ਸੀ। ਭਿਆਨਕ ਰੋਗ ਨੂੰ ਵੇਖ ਕੇ ਘਰ ਦੇ ਜਵਾਬ ਦੇ ਗਏ। ਇਸਤਰੀ ਮੂੰਹ ਨਹੀਂ ਸੀ ਕਰਦੀ। ਮਾਂ ਬਾਪ ਤੇ ਵੀਰ ਆਪਣੇ ਨਾ ਬਣੇ। ਸਭ ਨੇ ਕੋਹੜੀ ਆਖ ਕੇ ਖੂਹ ਤੇ ਛੱਡ ਦਿੱਤਾ।
ਛੰਨ ਵਿੱਚ ਰਾਤ ਦਿਨੇ ਪਿਆ ਰਹਿੰਦਾ। ਕੋਈ ਨਾ ਕੋਈ ਪਿੱਛੋਂ ਰੋਟੀ ਲਿਆ ਕੇ ਇਸ ਤਰ੍ਹਾਂ ਦੂਰ ਰੱਖ ਜਾਂਦਾ, ਜਿਵੇਂ ਕਿਸੇ ਮਨੁੱਖ ਮਾਰੂ ਜਾਨਵਰ ਦੇ ਅੱਗੋਂ ਦੂਰੋਂ ਰੱਖ ਦਿੰਦੇ ਹਨ। ਪਰ ਸਤਿਗੁਰੂ ਸਤਿਗੁਰੂ ਬਚਨ ਹੈ। ਹੌਲੀ ਹੌਲੀ ਰੋਗ ਵੱਧ ਗਿਆ। ਅੱਗ ਅੰਗ ਅੰਗ ਵਿੱਚੋਂ ਲਹੂ ਤੇ ਪਾਕ ਵਗਣ ਲੱਗੀ। ਸਰੀਰ ਵਿੱਚ ਕਿਰਮ ਚੱਲ ਗਏ। ਦੁਖੀ ਤੇ ਰੋਗੀ ਤਨ ਵਿੱਚੋਂ ਬਦਬੂ ਆਉਣ ਲੱਗ ਪਈ। ਕੋਈ ਬਾਲਕ ਜਾਂ ਕੋਈ ਪੁਰਸ਼ ਨੇੜੇ ਨਹੀਂ ਸੀ ਆਉਂਦਾ। ਮਾਵਾਂ ਬੱਚਿਆਂ ਨੂੰ ਹਦਾਇਤਾਂ ਕਰਨ ਲੱਗ ਪਈਆਂ, ਦੇਖਣਾ ਕਿਤੇ ਉਸ ਖੂਹ ਵੱਲ ਨਾ ਜਾਣਾ ਜਿੱਥੇ ਕਰਮੂ ਕੋਹੜੀ ਹੈ। ਕਰਮ ਚੰਦ ਦੀ ਥਾਂ ਰੋਗ ਹੋਣ ਤੇ ਉਸਦਾ ਨਾਂ ਵੀ ਅੱਧਾ ਸੱਦਣ ਲੱਗ ਪਏ। ਇਸਤਰੀ ਪੇਕੇ ਤੁਰ ਗਈ। ਭਰਾ ਭਰਜਾਈਆਂ ਨੇ ਕਰਮੂ ਨੂੰ ਭੁਲਾ ਦਿੱਤਾ। ਕਰਮੂ ਕੋਹੜੀ ਬਹੁਤ ਤੰਗ ਸੀ। ਉਹਦਾ ਰੋਣਾ, ਉਹਦੀਆਂ ਕੂਕਾਂ ਕੋਈ ਨਹੀਂ ਸੀ ਸੁਣਦਾ। ਉਹ ਰਾਤ ਦਿਨੇ ਰਾਤ ਦਿਨ ਦਰਦਾਂ ਨਾਲ ਰੋਇਆ ਕਰਦਾ ਸੀ। ਉਹ ਪਰਮਾਤਮਾ ਅੱਗੇ ਅਰਦਾਸਾਂ ਕਰਦਾ ਸੀ, ਹੇ ਭਗਵਾਨ, ਜੇ ਤੂੰ ਹੈ ਤਾਂ ਮੇਰਾ ਦੁੱਖ ਦੂਰ ਕਰ। ਹੇ ਪ੍ਰਭੂ, ਤੇਰੇ ਬਿਨਾਂ ਮੇਰਾ ਕੋਈ ਨਹੀਂ ਰਿਹਾ। ਜੋ ਮੇਰੇ ਜਨਮ ਵੇਲੇ ਵਧਾਈਆਂ ਲੈਂਦੇ ਤੇ ਗੁੜ ਵੰਡਦੇ ਸਨ, ਉਹ ਅੱਜ ਨੇੜੇ ਨਹੀਂ ਆਉਂਦੇ। ਦਾਤਾ ਬਖਸ਼, ਮੇਰੀ ਜਾਨ ਕੱਢ ਲੈ। ਮੈਂ ਨਹੀਂ ਜਿਉਣਾ ਚਾਹੁੰਦਾ, ਮੇਰਾ ਅੰਨ ਜਲ ਨਖੁੱਟ ਗਿਆ ਹੈ। ਜਿਸ ਦਿਨ ਤੋਂ ਗੁਰੂ ਜੀ ਕੋ ਗੁਰੂ ਜੀ ਕੋਹੜੀ ਦੇ ਛੰਨ ਵੱਲ ਗਏ, ਉਸ ਵੇਲੇ ਸਮਾਂ ਬਹੁਤ ਭਿਆਨਕ ਸੀ। ਰਾਤ ਹਨੇਰੀ ਤੇ ਅਸਮਾਨ ਉੱਤੇ ਘਨਘੋਰ ਘਟਾ ਛਾਈ ਹੋਈ ਸੀ। ਮੀਂਹ ਹੁਣ ਵੀ ਵਰਿਆ ਕੇ ਵਰਿਆ, ਹਨੇਰੀ ਦੇ ਆਉਣ ਦਾ ਵੀ ਖਤਰਾ ਸੀ। ਹੱਥ ਪਸਾਰਿਆਂ ਨਜ਼ਰ ਨਹੀਂ ਸੀ ਆਉਂਦਾ। ਅੱਗੇ ਅੱਗੇ ਗੁਰੂ ਜੀ, ਪਿੱਛੇ ਪਿੱਛੇ ਮਰਦਾਨਾ ਸੀ, ਤੁਰੇ ਗਏ। ਮਰਦਾਨਾ ਪੁੱਛਦਾ ਰਿਹਾ, ਮਹਾਰਾਜ, ਕਿੱਧਰ ਚੱਲੇ ਜੇ? ਸ਼ਹਿਰ ਤਾਂ ਦੂਸਰੇ ਪਾਸੇ ਹੈ। ਪਰ ਗੁਰੂ ਜੀ ਨੇ ਇੱਕ ਨਾ ਸੁਣੀ, ਦਬਾ ਦਬ ਤੁਰੇ ਗਏ। ਸ਼ਾਇਦ ਕੋਹੜੀ ਦਾ ਰੋਣਾ ਉਹਨਾਂ ਨੂੰ ਖਿੱਚੀ ਜਾਂਦਾ ਸੀ। ਗੁਰੂ ਜੀ ਖੂਹ ਉੱਤੇ ਜਾ ਪੁੱਜੇ। ਅੱਗੋਂ ਰੋਗੀ ਦੀ ਆਵਾਜ਼ ਆ ਰਹੀ ਸੀ, ਹਾਏ ਜਾਨ ਨਿਕਲ ਜਾਵੇ, ਮੈਂ ਬਹੁਤ ਤੰਗ ਹਾਂ। ਰੱਬ ਨਾ ਕਰ ਦੁਖੀ, ਮੈਨੂੰ ਚੁੱਕ ਲੈ। ਮੈਂ ਐਸਾ ਜੀਵਨ ਨਹੀਂ ਜਿਉਣਾ ਚਾਹੁੰਦਾ, ਮੈਂ ਮਰਨਾ ਚਾਹੁੰਦਾ ਹਾਂ। ਓਏ ਰੱਬਾ, ਮੈਂ ਕੀ ਪਾਪਾਂ ਦਾ ਫਲ ਪਾ ਨਹੀਂ ਲਿਆ।
ਕਿੰਨਾ ਚਿਰ ਦੁਖੀ ਕਰੇਂਗਾ? ਚੱਕ ਲੈ ਰੱਬਾ, ਮੇਰੀ ਜਾਨ ਕੱਢ ਲੈ। ਇਹ ਨਰਕ ਦਾ ਜੀਵਨ ਬਹੁਤ ਡਰਾਉਣਾ ਹੈ। ਹਾਏ ਹਾਏ, ਬੋਹੜੀ ਮਰ ਗਿਆ, ਕੋਈ ਨਹੀਂ ਰਿਹਾ। ਇਹ ਰੋਣਾ ਮਰਦਾਨੇ ਨੇ ਸੁਣਿਆ। ਸੰਸਾਰ ਦੇ ਸੱਚੇ ਵੈਦ ਦੇ ਕੰਨੀਂ ਪਿਆ। ਵੈਦ ਜੀ ਕੁਝ ਸੋਚ ਰਹੇ ਸਨ, ਪਰ ਮਰਦਾਨਾ ਬੋਲ ਪਿਆ, "ਦਾਤਾਰ, ਇੱਥੇ ਕੌਣ ਹੈ? ਕੋਈ ਰੋਗੀ ਕੁਰਲਾ ਰਿਹਾ ਪ੍ਰਤੀਤ ਹੁੰਦਾ ਹੈ।" ਮਰਦਾਨਿਆ, ਰੋਗੀ ਹੈ, ਇਹਦਾ ਰੋਗ ਦੂਰ ਕਰਨਾ ਹੋਵੇਗਾ, ਜਗਤ ਵੈਦ ਬਾਬਾ ਨਾਨਕ ਜੀ ਨੇ ਉੱਤਰ ਦਿੱਤਾ। ਹਉ ਖਰੀ ਦਹੇਲੀ ਹੋਈ, ਬਾਬਾ ਨਾਨਕ ਮੇਰੀ ਬਾਤ ਨਾ ਪੁੱਛੇ ਕੋਈ। ਸ੍ਰੀ ਗੁਰੂ ਨਾਨਕ ਜੀ ਅੱਗੇ ਹੋ ਕੇ ਛੰਨ ਦੇ ਬੂਹੇ ਅੱਗੇ ਪਹੁੰਚ ਕੇ ਪੁੱਛਿਆ, ਹੇ ਛੰਨ ਦੇ ਮਾਲਕ ਪੁਰਸ਼ਾ, ਕੀ ਅਸੀਂ ਵੀ ਇੱਥੇ ਰਾਤ ਕੱਟ ਸਕਦੇ ਹਾਂ? ਅਸੀਂ ਦੋ ਪੁਰਸ਼ ਹਾਂ, ਪਰਦੇਸੀ ਤੇ ਰਾਹੋਂ ਘੁੱਥੇ ਕੁਵੇਲਾ ਹੋ ਗਿਆ ਹੈ। ਅਸਾਂ ਨੂੰ ਸਿਰਫ ਰਾਤ ਕੱਟਣ ਵਾਸਤੇ ਆਗਿਆ ਦੇ। ਕੌੜੀ ਕੋਹੜੀ ਨੇ ਜਦ ਇਹ ਬਚਨ ਸੁਣੇ, ਉਹ ਹੈਰਾਨ ਹੋ ਗਿਆ। ਉਸ ਦੀ ਪੀੜਾ ਘਟ ਗਈ। ਉਹਦਾ ਤਪਦਾ ਤਨ ਸ਼ਾਂਤ ਹੋ ਗਿਆ। ਉਸ ਨੇ ਮਨ ਹੀ ਮਨ ਵਿੱਚ ਆਖਿਆ, ਕੀ ਪਰਮਾਤਮਾ ਨੇ ਮੇਰੀ ਪ੍ਰਾਰਥਨਾ ਸੁਣ ਲਈ ਹੈ? ਮੀਂਹ ਹਨੇਰੀ ਤੇ ਕਾਲੀ ਰਾਤ ਸਮੇਂ ਮੇਰੇ ਕੋਲ ਆ ਗਿਆ ਹੈ। ਪਰਮਾਤਮਾ ਮੇਰੀ ਛੰਨ ਵਿੱਚ ਆਉਣ ਵਾਸਤੇ ਮੈਨੂੰ ਪੁੱਛ ਰਿਹਾ ਹੈ। ਨਹੀਂ, ਪਰਮਾਤਮਾ ਨੇ ਇੱਥੇ ਨਹੀਂ ਆਉਣਾ ਚਾਹੀਦਾ। ਮੈਂ ਕੋਹੜੀ ਮਹਾਂ ਕੋਹੜੀ, ਜਿਸ ਦੇ ਸਰੀਰ ਵਿੱਚੋਂ ਪਾਕ ਵਗ ਰਹੀ ਹੈ, ਕਿਰਮ ਚੱਲੇ ਹੋਏ ਹਨ, ਪਰ ਰੋਕਣ ਦਾ ਹੌਸਲਾ ਵੀ ਨਾ ਪਿਆ। ਆਵਾਜ਼ ਦਿੱਤੀ, ਛੰਨ ਨੂੰ ਦਰਵਾਜ਼ਾ ਕੋਈ ਨਹੀਂ। ਇਹ ਹਰ ਪੁਰਸ਼ ਤੇ ਪਸ਼ੂ ਵਾਸਤੇ ਸਦੀਵੀ ਕਾਲ ਤੋਂ ਖੁੱਲ੍ਹੀ ਹੈ। ਪਰ ਮੇਰੇ ਕੋਲ ਆਉਣ ਵਾਲੇ ਪੁਰਸ਼, ਰਤਾ ਸੋਚ ਲੈ, ਇੱਥੇ ਤਾਂ ਪਸ਼ੂ ਵੀ ਨਹੀਂ ਆਉਂਦੇ। ਮੈਂ ਕੋਹੜੀ ਹਾਂ, ਮੇਰੇ ਲਾਗੇ ਕੋਈ ਨਹੀਂ ਬੈਠਦਾ। ਹੇ ਪੁਰਸ਼, ਜੇ ਤੂੰ ਮਹਾਨ ਪੁਰਸ਼ ਪਰਮਾਤਮਾ ਹੈ ਤਾਂ ਵੀ ਪਰੇ ਰਹਿ ਤੇ ਚੰਗਾ ਹੈ। ਮੈਂ ਕੋਹੜੀ ਹਾਂ ਦਾਤਾ, ਅੱਗੇ ਨਾ ਜਾਵੋ, ਕੋਹੜੀ ਹੈ, ਕੋਹੜ ਅਛੂਤ ਹੈ, ਛੂਤ ਦੀ ਬਿਮਾਰੀ ਹੈ, ਬਦਬੂ ਤਾਂ ਛੱਡ ਰਹੀ ਹੈ, ਕਿਰਮ ਚੱਲੇ ਜਾਪਦੇ ਹਨ। ਕਰਮੂ ਦੇ ਦਿਲ ਦੀ ਭਾਖਿਆ ਸੀ, ਪਰ ਵੈਦ ਰੋਗੀਆਂ ਦਾ ਦਿਆਲੂ ਕਿਰਪਾਲੂ ਆਪ ਪਰਮੇਸ਼ਰ ਨਾ ਰੁਕਿਆ। ਉਹ ਰਾਤ ਕੱਟਣ ਵਾਸਤੇ ਨਹੀਂ ਸੀ ਆਇਆ, ਉਹ ਤਾਂ ਉਸ ਦਾ ਰੋਗੀ ਦੀ ਸਾਰ ਵਾਸਤੇ ਆਇਆ ਸੀ, ਜਿਸ ਨੂੰ ਸਾਰੇ ਛੱਡ ਖਲੋਤੇ ਸਨ। ਗੁਰੂ ਜੀ ਅੱਗੇ ਹੋਏ, ਕੋਈ ਚਿੰਤਾ ਨਹੀਂ ਪੁਰਸ਼ਾ, ਸਤ ਕਰਤਾਰ ਕਹੋ, ਸਤ ਕਰਤਾਰ ਕਹੋ, ਜਗਤ ਰੋਗੀ ਹੈ।
ਅਗਿਆਨਤਾ ਵਿੱਚ ਕੀਤੀਆਂ ਹੋਈਆਂ ਭੁੱਲਾਂ ਤਨ ਨੂੰ ਰੋਗ ਕਰ ਰਹੀਆਂ ਹਨ। ਇੰਜ ਪ੍ਰਤੀਤ ਹੁੰਦਾ ਏ ਦਾਤੇ ਨੇ ਤੇਰੀ ਪੁਕਾਰ ਸੁਣ ਲਈ ਹੈ। ਇਉਂ ਬਚਨ ਕਰਦੇ ਹੋਏ ਦਾਤਾਰ ਛੰਨ ਵਿੱਚ ਚਲੇ ਗਏ। ਰੋਗੀ ਦਾ ਰੋਗ ਗਿਆ, ਉਸ ਨੂੰ ਪੀੜਾਂ ਭੁੱਲ ਗਈਆਂ, ਉਹ ਪਰੇਸ਼ਾਨ ਹੋਈਆਂ, ਉਹ ਡਰ ਗਿਆ, ਖੁਸ਼ੀ ਨਾਲ ਉਸ ਕੋਲੋਂ ਬੋਲਿਆ ਨਾ ਗਿਆ। ਉਸ ਨੂੰ ਪ੍ਰਤੀਤ ਹੋਇਆ, ਸੱਚਮੁੱਚ ਸੁਪਨਾ ਨਹੀਂ, ਸਚਾਈ ਏ, ਪਰਮਾਤਮਾ ਆ ਗਿਆ ਏ। ਬਿਨਾਂ ਤੇਲ, ਬਿਨਾਂ ਅੱਗ ਰੋਗੀ ਕਰਮੂ ਦੀ ਛੰਨ ਵਿੱਚ ਚਾਨਣ ਹੋ ਗਿਆ। ਉਹ ਚਾਨਣ ਨੂੰ ਦੇਖ ਕੇ ਦਾਤੇ ਦੇ ਨਾਲ ਰਹਿਣ ਵਾਲਾ ਮਰਦਾਨਾ ਵੀ ਹੈਰਾਨ ਸੀ। ਉਹ ਉਸ ਕੁਦਰਤੀ ਚਾਨਣ ਵਿੱਚ ਕਰਮੂ ਨੇ ਦੇਖਿਆ, ਸਾਧੂ ਭੇਸ ਵਿੱਚ ਦਾਤਾਰ ਆਇਆ ਹੈ, ਚਿਹਰੇ ਉੱਤੇ ਨਿਰਾਲਾ ਨੂਰ ਹੈ, ਉਸ ਦੇ ਨਾਲ ਇੱਕ ਪੁਰਸ਼ ਹੈ। ਲੋਟੇ ਲੇਟੇ ਹੋਏ ਕਰਮੂ ਨੇ ਦੇਖਿਆ ਅਤੇ ਖੁਸ਼ੀ ਨਾਲ ਕੰਬਦੀ ਹੋਈ ਜ਼ਬਾਨ ਨਾਲ ਬੋਲਿਆ, ਮੇਰੇ ਭਾਗ ਜਾਗ ਪਏ, ਕੀ ਮੈਂ ਪਰਮਾਤਮਾ ਨੂੰ ਆਪਣੇ ਕੋਲ ਬੈਠਾ ਨਹੀਂ ਦੇਖ ਰਿਹਾ? ਹੇ ਤੇਰੇ ਕੋਲ, ਹਾਂ ਤੇਰੇ ਕੋਲ ਭਗਵਾਨ ਜੀ ਆਏ ਹਨ। ਮਰਦਾਨੇ ਨੇ ਆਖਿਆ, ਇਹ ਗੁਰੂ ਨਾਨਕ ਨਿਰੰਕਾਰੀ ਹਨ, ਜਗਤ ਦੇ ਗੁਰੂ ਤੇ ਵੈਦ ਰੋਗ ਹਰਨ ਤੇ ਭਵ ਸਾਗਰ ਤੋਂ ਤਾਰਨ ਆਏ ਹਨ। ਸੱਚੇ ਸਤਿਗੁਰੂ ਜੀ ਨੇ ਆਪਣੇ ਨੈਣਾਂ ਨੂੰ ਪੂਰੀ ਜੋਤ ਨਾਲ ਰੋਗੀ ਦੇ ਤਨ ਤੇ ਸੱਟੀ, ਨਾਲ ਹੀ ਇਹ ਸ਼ਬਦ ਉਚਾਰਨ ਕੀਤਾ। ਇਹ ਸ਼ਬਦ ਨੂੰ ਇਸ ਰਸ ਭਰੀ ਲੈ ਭਰੀ ਲੈ ਵਿੱਚ ਗਾਇਨ ਕੀਤਾ। ਹੇ ਪੁਰਸ਼, ਇਹ ਕਾਇਆ ਸਰੀਰ ਨੂੰ ਅਮਰ ਸਮਝ ਕੇ ਖੁਸ਼ੀ ਦੇਖਣ ਦੀ ਇੱਛਾ ਕਰਦਾ ਰਿਹਾ, ਪਰ ਸੰਸਾਰ ਦੀ ਇਹ ਖੇਡ ਝੂਠੀ ਹੈ। ਚੰਗੀਆਂ ਖੁਰਾਕਾਂ ਦਾ ਲਾਲਚ ਕੀਤਾ, ਝੂਠ ਤੇ ਧੋਖਾ ਕਰਕੇ ਬਹੁਤ ਭਾਰ ਸਿਰ ਚੜ੍ਹਾਇਆ। ਉਸ ਭਾਰ ਨਾਲ ਕੰਚਨ ਵਰਗੀ ਕਾਇਆ ਮਿੱਟੀ ਵਿੱਚ ਰੁਲਦੀ ਦੇਖੀ, ਜੋ ਧਰਤੀ ਉੱਤੇ ਤੜਫ ਰਹੀ ਹੈ। ਕਿਰਮ ਚੱਲੇ ਹੋਏ ਹਨ, ਮਾਂ ਦੁਖੀ ਹੈ। ਕਿਸੇ ਆਤਮਾ ਨੇ ਸਿੱਖਿਆ ਦਿੱਤੀ ਕਿ ਹੇ ਪੁਰਸ਼, ਚੰਗਾ ਕਰਮ ਕੀਤਾ ਹੋਇਆ ਹੀ ਤੇਰੇ ਨਾਲ ਰਹੇਗਾ। ਬਥੇਰਾ ਸਮਝਾਉਂਦੇ ਰਹੇ ਕਿ ਧਰਮ ਦੀ ਕਿਰਤ ਕਰ, ਸਿਮਰਨ ਕਰ ਭਗਵਾਨ ਤਾਂ ਦਾ, ਪਰ ਉਸ ਨੇ ਇੱਕ ਨਾ ਮੰਨੀ, ਸਗੋਂ ਪਰਾਈ ਨਿੰਦਾ ਕਰਦਾ ਰਿਹਾ, ਝੂਠ ਬੋਲ ਬਾ ਬੋਲ ਬੋਲ ਕੇ ਬੁਰਾਈਆਂ ਕੀਤੀਆਂ, ਪਰ ਇਸਤਰੀਆਂ ਵੱਲ ਤੱਕਿਆ ਤੇ ਅਤੇ ਚੋਰੀਆਂ ਕੀਤੀਆਂ। ਰੂਹ ਹੰਸ ਉੱਡ ਜਾਣ ਪਿੱਛੋਂ ਇਹ ਕਾਇਆ ਇਸ ਤਰ੍ਹਾਂ ਰਹਿ ਜਾਂਦੀ ਹੈ ਜਿਵੇਂ ਪਤੀ ਤੋਂ ਤੁਰ ਜਾਣ ਪਿੱਛੋਂ ਇਸਤਰੀ ਛੁੱਟੜ ਹੋ ਜਾਂਦੀ ਹੈ। ਛੁੱਟੜ ਹੋਈ ਹੋਈ ਪਛਤਾਵਾ ਕਰਦੀ ਹੈ ਤੇ ਰੋਂਦੀ ਹੈ। ਸੁਪਨੇ ਸਮਾਨ ਸੰਸਾਰ ਵਿੱਚ ਰਹਿ ਕੇ ਕੋਈ ਕੰਮ ਨੇਕ ਨਹੀਂ ਕੀਤਾ। ਚੋਰੀ ਕਰਕੇ ਖੱਟੀਆਂ ਖੱਟਦਾ ਰਿਹਾ, ਉਸ ਵਿੱਚ ਉਸ ਵਿੱਚ ਲਾ ਛੱਡਿਆ। ਬੁਰਿਆਈਆਂ ਤੇ ਸੰਗਤ ਕਰਕੇ ਨਾ ਇਸ ਜਗਤ ਵਿੱਚ ਸੋਭਾ ਤੇ ਨਾ ਪਰਲੋਕ ਵਿੱਚ ਢੋਈ। ਆ ਅੱਜ ਦੇਹ ਡਾਢੀ ਦੁਖੀ ਹੈ, ਅੱਜ ਦੇਹ ਡਾਢੀ ਦੁਖੀ ਹੈ, ਅੱਜ ਕੋਈ ਬਾਤ ਨਹੀਂ ਪੁੱਛਦਾ। ਪਰ ਜਦੋਂ ਸੁੱਖਾਂ ਵਿੱਚ ਦੋ ਰੋਗ ਦੇ ਰੋਗ ਸੀ, ਜਦੋਂ ਤੁਰਕਿਸਤਾਨ, ਕਾਬੁਲ, ਕੰਧਾਰ ਦੇ ਘੜ ਖਰੀਦਦਾ, ਸੋਨੇ, ਚਾਂਦੀ, ਰੇਸ਼ਮੀ ਕੱਪੜਾ ਪਹਿਨਦਾ ਹੋਇਆ, ਚੰਗੇ ਚੰਗੇ ਪਦਾਰਥ ਲੈਂਦਾ, ਭਾਰ ਬੰਨ੍ਹਦਾ, ਪਰ ਨਹੀਂ ਸਮਝਦਾ ਇਹ ਵਸਤੂਆਂ ਚੱਲਣ ਲੱਗਿਆਂ ਨਾਲ ਨਹੀਂ ਚੱਲਦੀਆਂ, ਸਗੋਂ ਇੱਥੇ ਰਹਿ ਜਾਂਦੀਆਂ ਹਨ। ਕੂੰਜੇ ਦੀ ਮਿਸ਼ਰੀ ਕੂਜੇ ਦੀ ਮਿਸ਼ਰੀ ਖਾਧੀ, ਪਰ ਭਗਤੀ ਰੂਪ ਅੰਮ੍ਰਿਤ ਨਾ ਚਾਖਿਆ, ਜਿਸ ਨੂੰ ਪਾਰ ਉਤਾਰਾ ਕਰਨਾ। ਮਨ ਦੀ ਬੇਸਮਝਤਾ ਕਰਕੇ ਇਹ ਸਭ ਹੁੰਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।